ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਆਂ ਵੀ ਸਾਰੇ ਵਧੀਆ ਹੋਵੋਗੇ। ਆਪਾਂ ਲਾਈ ਹੋਈ ਆ ਜੀ ਸਬਜ਼ੀ, ਆਪਾਂ ਸਬਜ਼ੀ ਲਾਈ ਹੋਈ ਹੈਗੀ ਹੈ ਨਾ। ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈਗਾ ਵੀ ਸਬਜ਼ੀ ਬੀਜਦੇ ਨੇ ਪਿੰਡਾਂ 'ਚ ਤਾਂ, ਸ਼ਹਿਰਾਂ 'ਚ ਤਾਂ ਹਨਾ ਵੀ ਮੁੱਲ ਲੈਣੀ ਪੈਂਦੀ ਆਪਾਂ ਨੂੰ। ਤੇ ਆਪਾਂ ਲਾਈ ਹੋਈ ਆ ਸਬਜ਼ੀ ਇੱਥੇ, ਤੇ ਤੁਹਾਨੂੰ ਸਬਜ਼ੀ ਦਿਖਾਉਣੇ ਆ। ਉਹ ਲਾਏ ਹੋਏ ਨੇ ਆਲੂ, ਐਂ ਦਿਖਾ ਦੇ।
ਪਤਾ ਭਾਈ।
ਇੱਧਰ ਹੈਗਾ ਜੀ ਧਨੀਆ ਤੇ ਆ ਮੇਥੀ ਮੁੱਥੀ,
ਵਿੱਚ ਅਸੀਂ ਕਹਿੰਦੇ ਸੁੱਖਾ ਵੀ ਲਾ ਰੱਖਿਆ ਜੀ।
ਆਹ ਮੇਥੀ ਆ ਇੱਧਰ, ਉਹ ਗਾਜਰਾਂ ਨੇ, ਉੱਧਰ ਲਸਣ ਲਸਣ ਮੂਲੀਆਂ ਸਾਰਾ ਕੁਝ ਲੱਗਿਆ ਹੋਇਆਗਾ।
ਵਿੱਚ ਮਸਾਂ ਸੁੱਖਾ ਵੀ ਲਾਇਆ ਹੋਇਆ।
ਤੇ ਆ ਸਰੋਂ ਆ, ਤੇ ਪਾਲਕਾਂ ਨਿਸਰੀ ਪਈ ਆ।
ਐ ਵੀ ਵਿੱਚ ਸੁੱਖਾ ਲਾ ਰੱਖਿਆ।
ਤੇ ਆਹ ਸਾਗ ਮਲ ਨੇ। ਤੇ ਸ਼ਹਿਰਾਂ 'ਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਨਾ ਮੁੱਲ ਚੀਜ਼ ਲੈਣੀ ਪੈਂਦੀ ਆ ਹਰ ਇੱਕ। ਤੇ ਹਾਂ ਹਾਂ ਛੋਲਗਾ ਲੱਗਿਆ ਹੋਇਆ, ਉਧਰ ਆਲੂ ਆ ਲੱਗੇ ਹੋਏ,
ਉਹ ਖੜੀ, ਉਹਨੂੰ ਵੀ ਸੱਦ ਲਓ
ਹਾਂ ਛੋਲੀਆ ਲੱਗਿਆ ਹੋਇਆ ਹੈਗਾ। ਤੇ ਆਹ ਫੁੱਲ ਗੋਭੀ ਆ, ਆਹ ਸਗਮਲ ਨੇ, ਤੇ ਆਹ ਮੂਲੀਆਂ ਨੇ, ਤੇ ਆਹ ਆਪਣੀ ਪਿੰਗਲੀ ਜੀ ਆ ਜਿਹੜੀ ਇਹ ਕਹੀ ਜਾਂਦੀ ਸੀ ਆਪਾਂ ਵੀਡੀਓ ਬਣਾ ਕੇ ਲਈਏ, ਤੇ ਹੁਣ ਹੋ ਜਾਂਦੀ ਆ ਮੂਰੇ।
ਘੱਗਰੇ ਵਾਲੀ ਨੂੰ।
ਸ਼ਾਰਟ ਬਣਾ ਲਾ ਨਾ ਮੁੰਡਾ। ਹਾਂ ਬੱਬੂ ਕਦੋਂ ਨੂੰ ਕਹੀ ਜਾਂਦੀ ਸੀ ਮੰਮੀ ਆਪਾਂ ਸਰੋਂ ਚ ਬਣਾ ਕੇ ਲਈ, ਸਰੋਂ ਚ।
ਕਿਹੜਾ ਚੈਨਲ ਆਗਾ?
ਹੈਂ ਖੜ ਜਾ, ਦਿਖਾ ਦਿਖਾ ਦਿੰਨੀ ਆ, ਦਿਖਾ ਦਿੰਨੀ ਆ।
ਬੰਦ ਤਾਂ ਕਰ ਦਿਓ ਇਹਨੂੰ ਹੁਣ।